ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਨੀ ਸੌ ਚੁਰਾਸੀ ਦੇ ਅਟੈਕ ਤੋਂ ਬਾਅਦ ਖਾੜਕੂ ਮੂਵਮੈਂਟ ਜ਼ੋਰਾਂ ਤੇ ਚੱਲ ਪਈ ਸੀ, ਕਿਉਂਕਿ ਚੁਰਾਸੀ ਦੇ ਵਿੱਚ ਬਹੁਤ ਸਾਰੇ ਸਿੰਘ ਸ਼ਹੀਦ ਹੋ ਚੁੱਕੇ ਸੀ। ਜਿਹੜੇ ਸਿੰਘ ਉੱਥੋਂ ਚਲੇ ਗਏ ਸੀ, ਸੰਤਾਂ ਨੇ ਕਹਿ ਦਿੱਤਾ ਸੀ ਕਿ ਤੁਸੀਂ ਇੱਥੋਂ ਚਲੇ ਜਾਓ ਛੇ ਜੂਨ ਨੂੰ, ਉਹ ਬਾਅਦ ਦੇ ਵਿੱਚ ਘਰਾਂ ਦੇ ਵਿੱਚ ਜਾ ਕੇ ਨਹੀਂ ਬੈਠੇ। ਉਹ ਇਹ ਨਹੀਂ ਸੀ ਕਿ ਜਾਨ ਬਚਾ ਕੇ ਆ ਗਏ, ਹੁਣ ਬਾਲ ਬੱਚਾ ਸਾਂਭ ਲਓ ਤੇ ਹੁਣ ਖੇਤੀਬਾੜੀ ਵਿੱਢ ਲਓ, ਨਾ। ਉਹਨਾਂ ਨੇ ਦੋਸਤੋ ਫਿਰ ਆਪਣੇ ਸਾਈਕਲ ਚੁੱਕੇ, ਕਿਉਂਕਿ ਉਦੋਂ ਸਾਈਕਲ ਦੀ ਸਵਾਰੀ ਜ਼ਿਆਦਾ ਸੀ। ਸਾਈਕਲ ਚੁੱਕ ਕੇ ਇੱਕ ਪਿੰਡ ਚੋਂ ਦੂਜੇ 'ਚ ਜਾਣਾ, ਦੂਜੇ ਚੋਂ ਤੀਜੇ 'ਚ ਜਾਣਾ। ਇਹ ਸਾਰਾ ਕੁਝ ਜਦੋਂ ਇਤਿਹਾਸ ਪੜ੍ਹਦੇ ਆ ਉਹਦੇ 'ਚ ਆਉਂਦਾ ਹੈ। ਕਹਿੰਦੇ ਇੱਕ ਸਿੰਘ ਇਕੱਠਾ ਕੀਤੇ, ਦੋ ਕੀਤੇ, ਚਾਰ ਕੀਤੇ, ਛੇ ਕੀਤੇ, ਦਸ ਕੀਤੇ। ਇਸ ਤਰ੍ਹਾਂ ਕਹਿੰਦੇ ਦੋ ਦੋ ਚਾਰ ਚਾਰ ਕਰਦੇ ਕਰਦੇ ਨੇ ਫਿਰ ਸਾਰੇ ਸਿੰਘਾਂ ਨੂੰ ਮਿਲੇ ਤੇ ਪਿੰਡਾਂ ਦੇ ਵਿੱਚੋਂ ਸਾਰੇ ਸਿੰਘ ਇਕੱਠੇ ਕਰਕੇ ਫਿਰ ਮੀਟਿੰਗਾਂ ਕੀਤੀਆਂ। ਇੱਕ ਤਕੜੀ ਮੂਵਮੈਂਟ ਦੁਬਾਰੇ ਫੇਰ ਸਿਰਜ ਦਿੱਤੀ। ਪਚਾਸੀ ਦੇ ਵਿੱਚ ਆਉਂਦੇ ਆਉਂਦੇ ਬਹੁਤ ਤਕੜੀ ਮੂਵਮੈਂਟ ਖੜੀ ਹੋ ਗਈ। ਸਿੱਖ ਸਟੂਡੈਂਟ ਫੈਡਰੇਸ਼ਨ, ਭਾਵੇਂ ਉਹਨਾਂ ਦੇ ਬਹੁਤ ਸਾਰੇ ਸਿੰਘ ਜੇਲ੍ਹਾਂ ਦੇ ਵਿੱਚ ਸੀ, ਹਰਮੰਦਰ ਸਿੰਘ ਸੰਧੂ ਵਰਗੇ ਅਟੈਕ ਤੋਂ ਬਾਅਦ, ਪਰ ਜਿਹੜੇ ਬਾਹਰ ਸੀਗੇ ਸਿੰਘ, ਉਹਨਾਂ ਨੇ ਬੜੀ ਜੱਦੋ-ਜਹਿਦ ਕੀਤੀ। ਭਾਈ ਚਰਨਜੀਤ ਸਿੰਘ ਤਲਵੰਡੀ ਵਰਗੇ ਯੋਧੇ ਤੇ ਭਾਈ ਦਲਜੀਤ ਸਿੰਘ ਬਿੱਟੂ ਵਰਗੇ ਯੋਧੇ ਤੇ ਚਾਚਾ ਮਥੁਰਾ ਸਿੰਘ ਵਰਗੇ, ਉਹਨਾਂ ਨੇ ਜਾ ਕੇ ਦਿੱਲੀ ਦੇ ਵਿੱਚ, ਜਿਨ੍ਹਾਂ ਨੇ ਨਵੰਬਰ ਉੱਨੀ ਸੌ ਚੁਰਾਸੀ ਵਿੱਚ ਸਿੱਖਾਂ ਦੇ ਗਲਾਂ 'ਚ ਟਾਇਰ ਪਾ ਕੇ ਬੜੇ ਸਿੱਖਾਂ ਨੂੰ ਜ਼ਬਰ ਜ਼ੁਲਮ ਕੀਤਾ ਸੀ, ਹਜ਼ਾਰਾਂ ਸਿੱਖ ਮੌਤ ਦੇ ਘਾਟ ਉਤਾਰਿਆ ਸੀ, ਉਹਨਾਂ ਨੂੰ ਸਜ਼ਾਵਾਂ ਦਿੱਤੀਆਂ। ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਤੇ ਸਿੱਖਾਂ ਦੇ ਮਨ ਦੇ ਵਿੱਚੋਂ ਡਰ ਕੱਢਿਆ। ਲੋਕ ਦਿੱਲੀ ਦੀਆਂ ਸੜਕਾਂ ਤੇ ਬਾਹਰ ਨਿਕਲਣੋਂ ਹਟ ਗਏ ਸੀ ਜਦੋਂ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਸਿੱਖਾਂ ਦਾ ਕਤਲੇਆਮ ਹੋਇਆ। ਕੋਈ ਦਿੱਲੀ ਵੱਲ ਨੱਕ ਨਹੀਂ ਸੀ ਕਰਦਾ, ਪਰ ਇਹਨਾਂ ਯੋਧਿਆਂ ਨੇ, ਸੂਰਮਿਆਂ ਨੇ ਇਹ ਜਿਹੜਾ ਡਰ ਤੇ ਭੈ ਸੀ, ਜਦੋਂ ਦਿੱਲੀ ਦੇ ਵਿੱਚ ਜਾ ਕੇ ਇਹਨਾਂ ਨੇ ਵੱਡੇ ਵੱਡੇ ਜ਼ਬਰ ਜ਼ੁਲਮ ਕਰਨ ਵਾਲੇ ਵੱਡੇ ਵੱਡੇ ਮੰਤਰੀਆਂ ਸੰਤਰੀਆਂ ਨੂੰ ਜਾ ਕੇ ਠੋਕਿਆ, ਤੇ ਫਿਰ ਦੋਸਤੋ ਸਿੱਖ ਚੌੜੀ ਛਾਤੀ ਕਰਕੇ ਬਾਹਰ ਨਿਕਲਣ ਲੱਗੇ। ਇਸ ਲਈ ਉਹਨਾਂ ਯੋਧਿਆਂ ਨੂੰ ਸਿਜਦਾ ਜਿਹੜੇ ਅੱਜ ਵੀ ਵਿੱਚ ਜਿਉਂਦੇ ਬੈਠੇ ਆ। ਤੇ ਹੁਣ ਦੋਸਤੋ ਗੱਲ ਕਰਨੀ ਹੈ ਬੀਬੀ ਬਿਮਲ ਕੌਰ ਖਾਲਸਾ ਦੀ। ਕਹਿੰਦੇ ਉੱਨੀ ਸੌ ਛਿਆਸੀ ਦੇ ਵਿੱਚ ਦੋ ਸਰਬੱਤ ਖਾਲਸੇ ਹੋਏ।
ਦੋਸਤੋ, ਜਦੋਂ ਇੰਦਰਾ ਗਾਂਧੀ ਦਾ ਕਤਲ ਕਰ ਦਿੱਤਾ, ਭਾਈ ਬੇਅੰਤ ਸਿੰਘ ਦੇ ਘਰੋਂ ਬੀਬੀ ਬਿਮਲ ਕੌਰ ਖਾਲਸਾ ਦੀ ਪੰਥ ਦੇ ਵਿੱਚ ਬਹੁਤ ਵੱਡੀ ਚੜ੍ਹਾਈ ਚੜ੍ਹਤ ਬਣ ਗਈ। ਹੋਣੀ ਸੀ, ਸ਼ਹੀਦ ਪਰਿਵਾਰ ਦੇ ਘਰੋਂ ਸੀ ਦੋਸਤੋ, ਜਿਨੇ ਪੰਜਾਬੀਆਂ ਦੀ ਲੱਥੀ ਹੋਈ ਪੱਗ ਨੂੰ, ਚੁਰਾਹੇ ਦੇ ਵਿੱਚ ਲੱਥੀ ਹੋਈ ਪੱਗ ਨੂੰ ਚੁੱਕ ਕੇ ਦੁਬਾਰੇ ਸਿਰ ਤੇ ਧਰਿਆ, ਉਹਨੂੰ ਕਹਿੰਦੇ ਆ ਸਰਦਾਰ ਬੇਅੰਤ ਸਿੰਘ, ਸਤਵੰਤ ਸਿੰਘ, ਕੇਹਰ ਸਿੰਘ। ਤੇ ਭਾਈ ਬੇਅੰਤ ਸਿੰਘ ਦੇ ਘਰੋਂ ਦੋਸਤੋ, ਕਿਉਂਕਿ ਬੇਅੰਤ ਸਿੰਘ ਤੇ ਸ਼ਹੀਦ ਹੋ ਗਿਆ ਸੀ ਦੋਸਤੋ ਥਾਂ ਤੇ, ਭਾਈ ਸਤਵੰਤ ਸਿੰਘ ਨੂੰ ਬਾਅਦ ਵਿੱਚ ਫਾਂਸੀ ਲੱਗੀ। ਤੇ ਭਾਈ ਬੇਅੰਤ ਸਿੰਘ ਦੇ ਘਰੋਂ ਬੀਬੀ ਬਿਮਲ ਕੌਰ, ਜਿਹੜੀ ਇੱਕ ਹਸਪਤਾਲ ਦੇ ਵਿੱਚ ਨਰਸ ਲੱਗੀ ਹੋਈ ਸੀ ਦੋਸਤੋ, ਪੜ੍ਹੇ ਲਿਖੇ ਵਰਗ ਦੇ ਵਿੱਚੋਂ ਸੀ, ਪਰ ਉਹ ਘਰ ਦੇ ਵਿੱਚ ਨਹੀਂ ਬੀਬੀ ਬੈਠੀ, ਬੱਚੇ ਭਾਵੇਂ ਛੋਟੇ ਛੋਟੇ ਸੀ। ਭਾਈ ਸਰਬਜੀਤ ਜਿਹੜਾ ਅੱਜ ਐਮਪੀ ਬਣਾਇਆ ਕੌਮ ਨੇ, ਉਹਦਾ ਕਰਜ਼ ਉਤਾਰਿਆ, ਉਦੋਂ ਉਹ ਛੋਟਾ ਜਿਹਾ ਸੀ, ਬੀਬੀ ਬਿਮਲ ਕੌਰ ਦੀ ਉਂਗਲ ਦੇ ਨਾਲ ਲੱਗਿਆ ਹੋਇਆ। ਤੇ ਬੀਬੀ ਬਿਮਲ ਕੌਰ ਨੇ ਵੀ ਆਪਣੀ ਡਿਊਟੀ ਪੂਰੀ ਬਜਾਈ। ਉਹਨੇ ਦੋਸਤੋ ਬਾਗਡੋਰ ਸੰਭਾਲੀ ਤੇ ਜਿੱਥੇ ਜਿੱਥੇ ਖਾੜਕੂ ਸਿੰਘਾਂ ਦੇ ਭੋਗ ਪੈਂਦੇ ਹੁੰਦੇ ਜਾਂ ਪੁਲਿਸ ਚੁੱਕ ਕੇ ਖਾੜਕੂ ਸਿੰਘਾਂ ਨੂੰ ਲੈ ਜਾਂਦੀ, ਤੇ ਬੀਬੀ ਬਿਮਲ ਕੌਰ ਥਾਣੇ ਅੱਗੇ ਜਾ ਕੇ ਧਰਨਾ ਲਾ ਦਿੰਦੀ ਸੀ ਦੋਸਤੋ। ਉਹਦੀ ਬੜੀ ਚੜ੍ਹਤ ਹੋ ਗਈ, ਉਹਨੇ ਬੜੀ ਜ਼ਿੰਮੇਵਾਰੀ ਸੰਭਾਲੀ। ਪੱਤਰਕਾਰ ਦਲਵੀਰ ਸਿੰਘ ਲਿਖਦੇ ਐ, ਕਿਉਂਕਿ ਪੱਤਰਕਾਰ ਦਲਵੀਰ ਸਿੰਘ ਇੱਕ ਉਹ ਚਿਹਰਾ ਸੀ ਤੇ ਜਨਰਲ ਨਰਿੰਦਰ ਸਿੰਘ ਜਿਹੜੇ ਫੌਜ ਦੇ ਵਿੱਚੋਂ ਰਿਟਾਇਰ ਸੀ, ਜਨਰਲ ਨਰਿੰਦਰ ਸਿੰਘ, ਪੱਤਰਕਾਰ ਦਲਵੀਰ ਸਿੰਘ, ਇਹ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਬਹੁਤ ਜ਼ਿਆਦਾ ਨੇੜੇ ਸੀ। ਪੰਜਾਬੀ ਟ੍ਰਿਬਿਊਨ ਅਖਬਾਰ ਦਾ ਮਾਲਕ ਪੱਤਰਕਾਰ ਦਲਵੀਰ ਸਿੰਘ, ਇਹਨੇ ਬੜੀਆਂ ਚਿੱਠੀਆਂ ਖਰੜੇ ਲਿਖੇ ਐ ਦੋਸਤੋ, ਜਿਹੜੇ ਉੱਨੀ ਸੌ ਛਿਆਸੀ ਵਿੱਚ ਸਰਬੱਤ ਖਾਲਸਾ ਦੇ ਵਿੱਚ ਦੋ ਗੱਲਾਂ ਦਾ ਜ਼ਿਕਰ ਹੋਇਆ ਸੀ। ਇੱਕ ਭਾਈ ਜਸਵੀਰ ਸਿੰਘ ਰੋਡੇ ਨੂੰ ਜਥੇਦਾਰ ਲਾਉਣਾ ਤੇ ਦੂਜਾ ਸਰਕਾਰ ਨੇ ਜਿਹੜਾ ਨਿਹੰਗ ਮੁਖੀ ਸੰਤਾ ਸਿੰਘ ਬੁੱਢੇ ਦਲ ਵਾਲਾ, ਉਹਨੂੰ ਇੰਦਰਾ ਗਾਂਧੀ ਨੇ ਸਰਕਾਰ ਨੇ ਸ਼ਿੰਗਾਰ ਕੇ ਬੂਟਾ ਸਿੰਘ ਗ੍ਰਹਿ ਮੰਤਰੀ ਰਾਹੀਂ ਉਹ ਤੋਂ ਅਕਾਲ ਤਖਤ ਦੀ ਰਿਪੇਅਰ ਕਰਾਈ ਸੀ। ਅਕਾਲ ਤਖਤ ਸਰਕਾਰ ਨੇ ਢਾਹਿਆ ਤੇ ਲੋਕਾਂ ਦੇ ਰੋਹ ਤੋਂ ਬਚਦੇ ਹੋਏ ਜਲਦੀ ਜਲਦੀ ਦੇ ਵਿੱਚ ਲਿਪਾ ਪੋਚੀ ਕਰਕੇ ਦੋਸਤੋ ਅਕਾਲ ਤਖਤ ਖੜਾ ਕਰ ਦਿੱਤਾ ਕਿ ਸਿੱਖਾਂ ਦੇ ਮਨ ਦੇ ਵਿੱਚ ਜਜ਼ਬਾਤ ਨਾ ਬਣਨ, ਸਿੱਖ ਭੜਕਣ ਨਾ। ਪਰ ਇੰਦਰਾ ਗਾਂਧੀ ਨੇ ਇਹ ਨਹੀਂ ਸਮਝਿਆ ਕਿ ਢੱਠੇ ਹੋਏ ਅਕਾਲ ਤਖਤ ਦੀ ਤਸਵੀਰ ਸਿੱਖਾਂ ਦੇ ਦਿਲ ਵਿੱਚ ਬਣ ਚੁੱਕੀ ਹੈ, ਹਿਰਦੇ ਵਿੱਚ। ਇਹ ਸਾਰੀ ਉਮਰ ਨਹੀਂ ਜਾਵੇਗੀ। ਭਾਵੇਂ ਅਕਾਲ ਤਖਤ ਬਣ ਜਾਵੇਗਾ, ਪਰ ਢਿਹਾ ਹੋਇਆ ਅਕਾਲ ਤਖਤ ਸਿੱਖਾਂ ਦੀਆਂ ਨਜ਼ਰਾਂ ਦੇ ਅੱਗੇ ਆਉਂਦਾ ਰਹੇਗਾ। ਇਸ ਦੇਸ਼ ਦੀ ਸਰਕਾਰ ਨੇ ਜਿਹੜਾ ਸਾਨੂੰ ਨੜਿਨਵੇਂ ਪਰਸੈਂਟ ਕੁਰਬਾਨੀਆਂ ਦੇਣ ਦਾ ਮੁੱਲ ਮੋੜਿਆ, ਸਾਨੂੰ ਸਨਮਾਨ ਦਿੱਤਾ ਹੈ, ਇਹਦਾ ਮੁੱਲ ਅਸੀਂ ਕਦੇ ਨਹੀਂ ਭੁੱਲਾਂਗੇ। ਇੱਕ ਸਾਨੂੰ ਸੰਤਾਲੀ ਤੋਂ ਬਾਅਦ ਸਿੱਖ ਜਰਾਇਮ ਪੇਸ਼ਾ ਕੌਮ ਕਹਿਣਾ, ਫਿਰ ਉੱਨੀ ਸੌ ਅਠੱਤਰ ਦੇ ਵਿੱਚ ਨਿਰੰਕਾਰੀ ਨੂੰ ਅੰਮ੍ਰਿਤਸਰ ਭੇਜ ਕੇ ਨਿਰੰਕਾਰੀ ਕਾਂਡ ਕਰਵਾਉਣਾ, ਫਿਰ ਉੱਨੀ ਸੌ ਚੁਰਾਸੀ ਦੇ ਵਿੱਚ ਅਕਾਲ ਤਖਤ ਨੂੰ ਢਹਿ ਢੇਰੀ ਕਰਨਾ, ਦਿੱਲੀ ਦੀਆਂ ਸੜਕਾਂ ਤੇ ਦਸ ਹਜ਼ਾਰ ਸਿੱਖ ਨੂੰ ਅੱਗ ਲਾ ਕੇ ਸਾੜਨਾ, ਇਹ ਅਸੀਂ ਕਦੇ ਨਹੀਂ ਭੁੱਲਦੇ, ਕਦੇ ਨਹੀਂ ਭੁੱਲਾਂਗੇ। ਤੇ ਦੋਸਤੋ, ਜਦੋਂ ਸੰਤਾ ਸਿੰਘ ਨਿਹੰਗ ਤੋਂ ਲਿਪਾ ਪੋਚੀ ਕਰਾ ਦਿੱਤੀ, ਪੱਤਰਕਾਰ ਦਲਵੀਰ ਸਿੰਘ ਨੇ ਕਿਹਾ ਕਿ ਅਕਾਲ ਤਖਤ ਸਾਨੂੰ ਨਹੀਂ ਚਾਹੀਦਾ, ਸਰਕਾਰ ਦਾ ਬਣਿਆ ਹੋਇਆ। ਤੇ ਦੋਸਤੋ, ਅਕਾਲ ਤਖਤ ਦੁਬਾਰਾ ਸਰਬੱਤ ਖਾਲਸੇ ਵਿੱਚ ਮਤਾ ਪਾਸ ਕੀਤਾ ਗਿਆ ਕਿ ਅਕਾਲ ਤਖਤ ਢਾਹ ਕੇ ਦੁਬਾਰੇ ਬਣਾਇਆ ਜਾਵੇ। ਤੇ ਦੋਸਤੋ, ਗੈਂਤੀਆਂ ਲੈ ਕੇ ਫੈਡਰੇਸ਼ਨ ਦੇ ਆਗੂ ਤੇ ਦਮਦਮੀ ਟਕਸਾਲ ਵਾਲੇ ਸਿੰਘ ਚੜ੍ਹੇ ਤੇ ਉਹਨਾਂ ਨੇ ਮਹੂਰਤ ਕਰ ਦਿੱਤੀ ਢਾਉਣ ਦੀ। ਉਸ ਤੋਂ ਬਾਅਦ ਦੋਸਤੋ, ਕਾਰ ਸੇਵਾ ਦੇ ਰਾਹੀਂ ਅਕਾਲ ਤਖਤ ਦੁਬਾਰਾ ਬਣਾਇਆ ਗਿਆ। ਇਹ ਪੱਤਰਕਾਰ ਦਲਵੀਰ ਸਿੰਘ ਦੋਸਤੋ ਬੜਾ ਚੰਗਾ ਬੰਦਾ ਸੀ, ਮੇਜਰ ਜਨਰਲ ਨਰਿੰਦਰ ਸਿੰਘ ਬੜਾ ਚੰਗਾ ਬੰਦਾ ਸੀ, ਹੋਰ ਵੀ ਬਹੁਤ ਚੰਗੇ ਬੰਦੇ ਸੀ ਜਿਹੜੇ ਸੰਤਾਂ ਦੇ ਨਾਲ ਰਹਿੰਦੇ ਸੀ ਦੋਸਤੋ। ਫਿਰ ਕੀ ਹੋਇਆ, ਉੱਨੀ ਸੌ ਛਿਆਸੀ ਦੇ ਵਿੱਚ ਕੁਝ ਗੁੰਡੇ ਲੋਕ, ਸਰਕਾਰ ਦੇ ਪਾਲੇ ਹੋਏ ਲੋਕ, ਜਾਣਬੁੱਝ ਕੇ ਦਰਬਾਰ ਸਾਹਿਬ ਦੀਆਂ ਪਰਕਰਮਾਂ ਦੇ ਵਿੱਚ ਜਿਹੜੇ ਕਮਰੇ ਸੀ, ਉਹ ਜਾਣਬੁੱਝ ਕੇ ਕਮਰਿਆਂ ਨੂੰ ਮੱਲ ਕੇ ਬਹਿ ਗਏ, ਰੋਕ ਕੇ ਬਹਿ ਗਏ ਦੋਸਤੋ। ਉੱਥੋਂ ਉਹਨਾਂ ਨੇ ਚਿੱਠੀਆਂ ਲਿਖਣੀਆਂ ਸ਼ੁਰੂ ਕਰ ਦਿੱਤੀਆਂ। ਜਿਹੜੇ ਤਕੜੇ ਲੋਕ ਸੀਗੇ, ਫੈਕਟਰੀਆਂ ਵਾਲੇ ਜਾਂ ਵੱਡੇ ਵੱਡੇ ਕਾਰੋਬਾਰਾਂ ਵਾਲੇ, ਉਹਨਾਂ ਤੋਂ ਪੈਸੇ ਲੈਣੇ ਸ਼ੁਰੂ ਕਰ ਦਿੱਤੇ ਅੱਤਵਾਦੀਆਂ, ਖਾੜਕੂ ਸਿੰਘਾਂ ਦੇ ਨਾਮ ਦੇ ਉੱਤੇ। ਦੋਸਤੋ, ਬੜੀ ਬਦਨਾਮੀ ਹੋਈ। ਕਈ ਥਾਂ ਦੇ ਉੱਤੇ ਸਰਕਾਰ ਨੇ ਆਪਣੀਆਂ ਏਜੰਸੀਆਂ ਤੋਂ ਤੇ ਆਪਣੇ ਭਾੜੇ ਦੇ ਪਾਲੇ ਹੋਏ ਉਹ ਟੱਟੂਆਂ ਤੋਂ ਕਈ ਥਾਂ ਬੱਸਾਂ ਰੋਕ ਕੇ ਹਿੰਦੂਆਂ ਨੂੰ ਮਰਵਾ ਦਿੱਤਾ ਕਿ ਲੋਕ ਸਿੱਖਾਂ ਦੇ ਖਿਲਾਫ ਹੋ ਜਾਣ। ਇਸੇ ਤਰ੍ਹਾਂ ਦੋਸਤੋ ਹੋਇਆ। ਤੇ ਜਦੋਂ ਚਾਰ ਚੁਫੇਰੇ ਪਰਕਰਮਾ ਦੇ ਵਿੱਚ ਤਿੰਨ ਚਾਰ ਕਮਰੇ ਰੋਕ ਕੇ ਉਹ ਗੁੰਡੇ ਲੋਕ ਬਹਿ ਗਏ, ਉਹਨਾਂ ਕੋਲੇ ਅਸਲਾ ਸੀ ਸਰਕਾਰ ਦਾ ਦਿੱਤਾ ਹੋਇਆ। ਤੇ ਫਿਰ ਪੱਤਰਕਾਰ ਦਲਵੀਰ ਸਿੰਘ ਤੇ ਸਾਰਿਆਂ ਨੇ ਬੀਬੀ ਬਿਮਲ ਕੌਰ ਖਾਲਸਾ ਨੂੰ ਅੱਗੇ ਲਾਇਆ ਤੇ ਬੀਬੀ ਬਿਮਲ ਕੌਰ ਖਾਲਸਾ ਨੇ ਆਖਿਆ ਕਿ ਆਓ, ਮੈਂ ਲੱਗਦੀ ਅੱਗੇ, ਇਹ ਜਿਹੜੇ ਸਰਕਾਰ ਦੇ ਬੰਦੇ ਇੱਥੇ ਬੈਠੇ ਆ, ਆਓ ਇਹਨਾਂ ਤੋਂ ਕਮਰੇ ਖਾਲੀ ਕਰਾਈਏ। ਤੇ ਦੋਸਤੋ, ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਦੋਂ ਬੀਬੀ ਬਿਮਲ ਕੌਰ ਨੇ ਕਮਰੇ ਖਾਲੀ ਕਰਾਏ, ਉਦੋਂ ਇੱਕ ਆਈ ਬੀ ਦਾ ਬਹੁਤ ਵੱਡਾ ਅਫਸਰ ਜਿਹੜਾ ਦੋਸਤੋ ਭੇਸ ਪਲਟਾ ਕੇ ਚੁਰਾਸੀ ਦੇ ਵਿੱਚ ਵੀ ਦਰਬਾਰ ਸਾਹਿਬ ਚ ਆਇਆ ਸੀ। ਅੱਜ ਵੀ ਉਹ ਇੰਡੀਆ ਦੀ ਸਰਕਾਰ ਵਿੱਚ ਬਹੁਤ ਉੱਚੇ ਅਹੁਦੇ ਤੇ ਬੈਠਾ ਹੈ, ਬਹੁਤ ਉੱਚੇ ਅਹੁਦੇ ਤੇ। ਉਹਨੂੰ ਕੋਈ ਦੋਸਤੋ ਭੁੱਲਿਆ ਨਹੀਂ ਹੋਣਾ। ਉਹ ਬੰਦਾ ਵੀ ਉੱਥੇ ਸੀ, ਉਹ ਪਾਕਿਸਤਾਨੀ ਫੌਜ ਦਾ ਕਰਨਲ ਬਣ ਕੇ ਬੈਠਾ ਸੀ, ਜਾਣ ਬੁੱਝ ਕੇ ਭੁਲੇਖਾ ਪਾਉਣ ਦਾ ਮਾਰਾ। ਜਿਹੜੇ ਖਾੜਕੂ ਸੀ ਉਹਨਾਂ ਨੂੰ ਭੁਲੇਖਾ ਪਾਉਂਦਾ ਸੀ, ਕਹਿੰਦਾ ਮੈਂ ਪਾਕਿਸਤਾਨ ਦੀ ਆਰਮੀ ਦਾ ਕਰਨਲ ਹਾਂ ਤੇ ਮੈਂ ਤੁਹਾਨੂੰ ਅਸਲਾ ਦੇਵਾਂਗਾ ਤੇ ਤੁਹਾਨੂੰ ਪੈਸੇ ਦੇਵਾਂਗਾ, ਤੁਸੀਂ ਇਸੇ ਤਰ੍ਹਾਂ ਕੰਮ ਚਲਾਓ, ਦੁਬਾਰੇ ਫਿਰ ਮੂਵਮੈਂਟ ਖੜੀ ਕਰੋ। ਦੋਸਤੋ, ਕਹਿੰਦੇ ਜਦੋਂ ਬੀਬੀ ਬਿਮਲ ਕੌਰ ਖਾਲਸਾ ਨੇ ਹੱਥ ਦੇ ਵਿੱਚ ਕਿਰਪਾਨ ਲੈ ਕੇ ਬੀਬੀ ਸਿਰ ਦੇ ਉੱਤੇ ਦੋਸਤੋ ਖੱਟੀ ਚੁੰਨੀ ਹੈ ਤੇ ਸਾਰਾ ਉਹਦੇ ਖੱਟਾ ਹੀ ਪਹਿਰਾਵਾ ਪਾਇਆ ਹੋਇਆ ਹੈ, ਫੋਟੋਆਂ ਵਿੱਚ ਤੁਸੀਂ ਦੇਖ ਸਕਦੇ ਹੋ। ਉਹਦੇ ਨਾਲ ਬੜਾ ਵੱਡਾ ਕਾਫਲਾ ਤੁਰਿਆ ਸਿੰਘਾਂ ਦਾ ਤੇ ਉਹਨਾਂ ਨੇ ਕੱਲੇ ਕੱਲੇ ਕਮਰੇ ਦੀ ਤਲਾਸ਼ੀ ਲਈ। ਦੋਸਤੋ, ਬੜੇ ਬੰਦੇ ਜਿਹੜੇ ਟੌਟ ਬੈਠੇ ਸੀ ਕਮਰਿਆਂ ਵਿੱਚ, ਬੀਬੀ ਨੇ ਬਾਹਾਂ ਤੋਂ ਫੜ ਫੜ ਕੇ, ਗਲਾਵਿਆਂ ਤੋਂ ਫੜ ਫੜ ਕੇ ਕਮਰਿਆਂ ਦੇ ਵਿੱਚੋਂ ਬਾਹਰ ਸੁੱਟੇ। ਦੋਸਤੋ, ਉਹ ਬੰਦਾ ਜਿਹੜਾ ਅੱਜ ਟੌਪ ਦੀ ਪੋਸਟ ਤੇ ਬੈਠਾ ਹੈ, ਉਹ ਬੰਦੇ ਨੂੰ ਗਲਾਵੇਂ ਤੋਂ ਫੜ ਕੇ ਬੀਬੀ ਬਿਮਲ ਕੌਰ ਖਾਲਸੇ ਨੇ ਬਾਹਰ ਸੁੱਟਿਆ ਸੀ। ਦੋਸਤੋ, ਉਸ ਬੰਦੇ ਨੂੰ ਫੜ ਕੇ ਗਲਾਵੇਂ ਤੋਂ ਬੀਬੀ ਨੇ ਬਾਹਰ ਸੁੱਟਿਆ ਸੀ। ਉਹ ਲਿਖੂਗਾ ਆਪਦੀ ਕਿਤਾਬ ਦੇ ਵਿੱਚ ਜਿੱਦੇ ਹਟਿਆ। ਹਜੇ ਉਹਦੇ ਕੋਲੇ ਬੜੀ ਵੱਡੀ ਜ਼ਿੰਮੇਵਾਰੀ ਹੈ, ਕਿਉਂਕਿ ਸਿੱਖਾਂ ਦੇ ਕਤਲ ਕਰਨ ਵਾਸਤੇ ਰੱਖੇ ਹੋਏ ਇਹੋ ਜਿਹੇ ਬੰਦੇ, ਸਿੱਖਾਂ ਨਾਲ ਗਦਾਰੀ ਕਰਨ ਵਾਸਤੇ। ਭਾਵੇਂ ਉਹ ਰਿਟਾਇਰ ਹੋ ਚੁੱਕਿਆ ਸੀ, ਪਰ ਉਹਨੂੰ ਦੁਬਾਰਾ ਫਿਰ ਲਾ ਲਿਆ ਗਿਆ ਹੈ। ਹੁਣ ਵੀ ਉਹ ਬੜੇ ਵੱਡੇ ਅਹੁਦੇ ਤੇ ਹੈ ਦੋਸਤੋ, ਇਸ ਲਈ ਅਜੇ ਵੀ ਰੱਖਿਆ ਹੋਇਆ। ਤੇ ਉਹਨੂੰ ਵੀ ਬੀਬੀ ਬਿਮਲ ਕੌਰ ਖਾਲਸਾ ਨੇ ਬਾਹਰ ਸੁੱਟਿਆ ਸੀ ਗਲਾਮੇ ਤੋਂ ਫੜ ਕੇ। ਤੇ ਜਿਹੜੇ ਕਮਰੇ ਸੀ ਉਹ ਸਾਰੇ ਬੀਬੀ ਬਿਮਲ ਕੌਰ ਖਾਲਸਾ ਨੇ ਦੋਸਤੋ ਖਾਲੀ ਕਰਵਾ ਦਿੱਤੇ ਸੀ ਇੱਕ ਵਾਰ। ਦੁਬਾਰਾ ਫਿਰ ਚਾਹੇ ਆ ਕੇ ਉਹ ਬਹਿ ਗਏ ਸੀ ਅਠਾਸੀ ਦੇ ਵਿੱਚ। ਜਦੋਂ ਬਲੈਕ ਥੰਡਰ ਹੋਇਆ ਉਦੋਂ ਦੋਸਤੋ ਬੰਦੇ ਹੱਥ ਖੜੇ ਕਰਕੇ ਆਏ ਸੀ। ਕੁਝ ਅੰਦਰ ਮਰ ਗਏ ਤੇ ਕੁਝ ਜਿਹੜੇ ਉਹਨਾਂ ਦੇ ਵਿੱਚੋਂ ਹੱਥ ਖੜੇ ਕਰਕੇ ਬਾਹਰ ਆ ਗਏ ਸੀ। ਦੋਸਤੋ, ਇਹ ਬੜਾ ਵੱਡਾ ਉਦੋਂ ਝਟਕਾ ਲੱਗਿਆ ਸੀ। ਦੋਸਤੋ, ਸਰਕਾਰ ਨੇ ਸਾਰੇ ਚੈਨਲਾਂ ਤੇ ਫੋਟੋਆਂ ਦਿਖਾਈਆਂ ਕਿ ਆਹ ਦੇਖੋ ਖਾੜਕੂ ਹੱਥ ਖੜੇ ਕਰਕੇ ਬਾਹਰ ਆ ਗਏ ਨੇ, ਪਰ ਉਹ ਖਾੜਕੂ ਨਹੀਂ ਸੀ, ਉਹ ਏਜੰਸੀਆਂ ਦੇ ਬੰਦੇ ਸੀ, ਸਰਕਾਰ ਦੇ ਪਾਲੇ ਹੋਏ ਕਰਿੰਦੇ ਸੀ ਦੋਸਤੋ, ਤਾਂ ਹੱਥ ਖੜੇ ਕਰਕੇ ਬਾਹਰ ਆ ਗਏ। ਜੇ ਖਾੜਕੂ ਸਿੰਘ ਹੁੰਦੇ ਤੇ ਕਦੇ ਨਾ ਹੱਥ ਖੜੇ ਕਰਕੇ ਬਾਹਰ ਆਉਂਦੇ, ਕਿਉਂਕਿ ਚੁਰਾਸੀ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਾਲ ਜਿੰਨੇ ਮੁੱਠੀ ਭਰ ਸਿੰਘ ਸੀ, ਇੱਕ ਜੂਨ ਤੋਂ ਛੇ ਜੂਨ ਤੱਕ ਲੜੇ, ਇੱਕ ਵੀ ਸਿੰਘ ਨੇ ਹੱਥ ਖੜੇ ਨਹੀਂ ਸੀ ਦੋਸਤੋ ਕੀਤੇ।
ਇਸ ਲਈ ਇਹ ਇਤਿਹਾਸ ਦੇ ਪੰਨਿਆਂ ਦੇ ਵਿੱਚ ਬੜਾ ਕੁਝ ਪਿਆ ਦੋਸਤੋ, ਜਦੋਂ ਪੜ੍ਹਦੇ ਆ ਬੜਾ ਮਨ ਭਾਵੁਕ ਹੋ ਜਾਂਦਾ ਹੈ। ਬੀਬੀ ਬਿਮਲ ਕੌਰ ਖਾਲਸਾ ਦੀ ਵੀ ਬੜੀ ਵੱਡੀ ਕੁਰਬਾਨੀ ਸੀ। ਐਵੇਂ ਨਹੀਂ ਉਹਨੂੰ ਉੱਨੀ ਸੌ ਉਨਾਨਵੇਂ ਦੇ ਵਿੱਚ ਬਾਅਦ ਦੇ ਵਿੱਚ ਉਹ ਐਮਪੀ ਬਣੀ। ਜਦੋਂ ਐਮਪੀ ਬਣ ਗਈ, ਫਿਰ ਉਹਨੇ ਉਦੋਂ ਵੀ ਵੱਧ ਜ਼ਿਆਦਾ ਸੰਘਰਸ਼ ਵਿੱਢ ਦਿੱਤਾ। ਉਹਨੇ ਬਹੁਤ ਸਾਰੇ ਖਾੜਕੂ ਸਿੰਘ ਛੁਡਾਏ, ਥਾਣਿਆਂ ਦੇ ਵਿੱਚੋਂ ਛੁਡਾਏ, ਝੂਠੇ ਫੇਕ ਐਨਕਾਊਂਟਰ ਕਰਦੇ ਕਰਦੇ ਉਹਨੇ ਬਚਾਏ ਦੋਸਤੋ। ਅਖੀਰ ਤੇ ਜਾ ਕੇ ਇਹਨਾਂ ਲੋਕਾਂ ਨੇ ਬੀਬੀ ਬਿਮਲ ਕੌਰ ਦੀ ਵੀ ਜਾਨ ਲੈ ਲਈ ਸੀ ਦੋਸਤੋ। ਭਾਵੇਂ ਉਹਨੂੰ ਆਖਿਆ ਗਿਆ ਕਿ ਉਹ ਕੱਪੜੇ ਧੋਣ ਵਾਲੀ ਮਸ਼ੀਨ ਦੇ ਨਾਲ ਕਰੰਟ ਨਾਲ ਲੱਗ ਕੇ ਮਰ ਗਈ ਸੀ, ਪਰ ਨਹੀਂ ਦੋਸਤੋ, ਉਹਦਾ ਕਤਲ ਕੀਤਾ ਗਿਆ ਸੀ, ਉਹਨੂੰ ਮਾਰਿਆ ਗਿਆ ਏਜੰਸੀਆਂ ਵੱਲੋਂ, ਏਜੰਸੀਆਂ ਵੱਲੋਂ ਉਹਨੂੰ ਮਾਰਿਆ ਗਿਆ ਕਿਉਂਕਿ ਉਹ ਉਹਦੇ ਨਾਲ ਮੂਵਮੈਂਟ ਖੜੀ ਹੋ ਰਹੀ ਸੀ। ਇੱਕ ਸ਼ਹੀਦ ਪਰਿਵਾਰ ਦੇ ਵਿੱਚੋਂ ਸੀ ਦੋਸਤੋ। ਇਸ ਪਰਿਵਾਰ ਦੇ ਤਿੰਨ ਐਮਪੀ ਹੋਏ ਆ ਦੋਸਤੋ। ਉੱਨੀ ਸੌ ਉਨਾਨਵੇਂ ਦੇ ਵਿੱਚ ਦੋ ਐਮਪੀ ਜਿੱਤੇ ਇੱਕੋ ਹੀ ਪਰਿਵਾਰ ਦੇ, ਨੂੰਹ ਤੇ ਸਹੁਰਾ ਭਾਈ ਬੇਅੰਤ ਸਿੰਘ ਦਾ ਪਿਤਾ ਸਰਦਾਰ ਸੁੱਚਾ ਸਿੰਘ ਮਲੋਆ ਬਠਿੰਡੇ ਤੋਂ ਜਿੱਤਿਆ ਦੋਸਤੋ, ਆਹੀ ਸੀਟ ਤੋਂ ਆਪਣੀ ਤੋਂ ਜਿੱਤਿਆ, ਤੇ ਬੀਬੀ ਬਿਮਲ ਕੌਰ ਰੋਪੜ ਤੋਂ ਜਿੱਤੀ। ਇੱਕੋ ਪਰਿਵਾਰ ਦੇ ਦੋ ਐਮਪੀ ਲੋਕਾਂ ਨੇ ਮੁੱਲ ਮੋੜਿਆ ਤੇ ਤੀਜਾ ਐਮਪੀ ਅੱਜ ਭਾਈ ਸਰਬਜੀਤ ਸਿੰਘ ਖਾਲਸਾ। ਇਸ ਲਈ ਦੋਸਤੋ ਬੜੀਆਂ ਪਰਿਵਾਰ ਦੀਆਂ ਕੁਰਬਾਨੀਆਂ ਹੁੰਦੀਆਂ। ਭਾਈ ਬੇਅੰਤ ਸਿੰਘ ਦੇ ਪਰਿਵਾਰ ਦੀ ਕਿੱਡੀ ਵੱਡੀ ਕੁਰਬਾਨੀ ਹੈ। ਅੱਜ ਚਾਹੇ ਸਰਬਜੀਤ ਸਿੰਘ ਦੇ ਵਿੱਚ ਦੋਸਤੋ ਉਹ ਗੁਣ ਨਾ ਹੋਣ ਭਾਈ ਬੇਅੰਤ ਸਿੰਘ ਵਾਲੇ, ਬੀਬੀ ਬਿਮਲ ਕੌਰ ਖਾਲਸਾ ਵਾਲੇ, ਪਰ ਪਰਿਵਾਰ ਦੀ ਬੜੀ ਵੱਡੀ ਕੁਰਬਾਨੀ ਹੈ। ਉਹਨਾਂ ਨੂੰ ਮਿਹਣੇ ਤਾਨੇ ਨਹੀਂ ਮਾਰਨੇ ਚਾਹੀਦੇ। ਅਸੀਂ ਉਹਨਾਂ ਨੂੰ ਜਿਤਾਇਆ, ਆਪਣੇ ਸਿਰ ਤੇ ਜਿਹੜਾ ਕਰਜ਼ ਚੜ੍ਹਿਆ ਹੋਇਆ ਸੀ ਉਹ ਸਿੱਖਾਂ ਨੇ ਲਾਹਿਆ। ਸਰਬਜੀਤ ਕੰਮ ਕਰੇ ਨਾ ਕਰੇ ਕੋਈ ਹਰਕ ਨਹੀਂ, ਕੋਈ ਗੁੱਸਾ ਨਹੀਂ, ਕਿਉਂਕਿ ਉਹਨਾਂ ਦੇ ਪਰਿਵਾਰ ਨੇ ਪਹਿਲਾਂ ਹੀ ਇੰਨੀ ਵੱਡੀ ਕੁਰਬਾਨੀ ਕਰ ਦਿੱਤੀ ਹੈ ਕਿ ਦੋਸਤੋ ਜੇਕਰ ਦਸ ਜਨਮ ਲੈ ਕੇ ਵੀ ਅਸੀਂ ਉਸ ਪਰਿਵਾਰ ਦਾ ਜਿਹੜਾ ਦੇਣਾ ਹੈ ਉਹ ਦੇ ਨਹੀਂ ਸਕਦੇ। ਇੱਕ ਵੋਟ ਦੇ ਨਾਲ ਤੇ ਅਸੀਂ ਕੀ ਪਰਿਵਾਰ ਦਾ ਦੇਣਾ ਦੇਵਾਂਗੇ। ਇਸ ਲਈ ਦੋਸਤੋ ਇਤਿਹਾਸ ਦੇ ਵਿੱਚੋਂ ਵੀਡੀਓ ਸੀ, ਚੰਗੀ ਲੱਗੀ ਸਾਂਝੀ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।